visionpunjab24news। ਅੱਜ ਪਟਿਆਲਾ ਦੇ ਧਰੁਵ ਪਾਂਡਵ ਕ੍ਰਿਕਟ ਸਟੇਡੀਅਮ ਵਿੱਚ ਧਰੁਵ ਪਾਂਡਵ ਦੀ ਯਾਦ ਨੂੰ ਸਮਰਪਿਤ ਤੇਤੀਵਾਂ ਵਿਸ਼ਾਲ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਮਨੁੱਖਤਾ ਦੀ ਸੇਵਾ ਦਾ ਸੁਨੇਹਾ, ਨੌਜਵਾਨਾਂ ਨੇ ਵੱਧ ਚੜ੍ਹ ਕੇ ਲਿਆ ਹਿੱਸਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਟਿਆਲਾ 'ਚ ਲੱਗਿਆ ਵਿਸ਼ਾਲ ਖੂਨਦਾਨ ਕੈਂਪ। ਇਹ ਕੈਂਪ ਆਰਪੀ ਪਾਂਡਵ ਦੀ ਅਗਵਾਈ ਹੇਠ ਨਰਿੰਦਰਪਾਲ ਲਾਲੀ ਵੱਲੋਂ ਆਪਣੀ ਟੀਮ ਦੇ ਸਹਿਯੋਗ ਨਾਲ ਲਗਾਇਆ ਗਿਆ। ਕੈਂਪ ਵਿੱਚ ਕਰੀਬ ਦੋ ਸੌ ਖੂਨਦਾਨੀਆਂ ਨੇ ਖੂਨਦਾਨ ਕਰਕੇ ਮਨੁੱਖਤਾ ਦੀ ਸੇਵਾ ਕੀਤੀ। ਇਸ ਮੌਕੇ ਪੰਜਾਬੀ ਫਿਲਮ ਕਲਾਕਾਰ ਹੌਬੀ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦਿਆਂ ਖੂਨਦਾਨੀਆਂ ਦਾ ਹੌਸਲਾ ਵਧਾਇਆ। ਆਯੋਜਕਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹੌਬੀ ਧਾਲੀਵਾਲ ਔਰ ਅ, ਇਸ ਵੇਲੇ ਮੈਂ ਧਰੁਵ ਪਾਂਡਵ ਕ੍ਰਿਕਟ ਸਟੇਡੀਅਮ ਪਟਿਆਲੇ ਬਾਰਾਦਰੀ 'ਚ ਔਰ ਸਨ ਆਫ ਪਟਿਆਲਾ ਸਾਡਾ ਨਿੱਕਾ ਧਰੁਵ, ਜਿਹੜਾ ਅਠਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਇੱਕ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ, ਉਹਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ। ਲਾਲੀ ਵੀਰ ਮੇਰੇ ਐਮਸੀ ਸਾਹਿਬ, ਕਾਂਗਰਸ ਵਾਲੇ ਲਾਲੀ ਬਾਈ ਜੀ, ਸ਼ੇਰਾਂ ਵਾਲੇ ਗੇਟ ਵਾਲੇ ਮੋਟਾ ਲਾਲੀ ਸਾਡਾ ਭਰਾ, ਇਹਨਾਂ ਦੀ ਰਹਿਨੁਮਾਈ ਚ ਸਮੁੱਚੀ ਟੀਮ ਦੇ ਨਾਲ ਰਲ ਕੇ ਕੈਂਪ ਲੱਗਿਆ। ਹੁਣ ਤੱਕ ਕੈਂਪ ਚੱਲ ਰਿਹਾ, ਟਾਈਮ ਸਾਡਾ ਦੋ ਦੋ ਵਜੇ ਤੱਕ ਦਾ ਹੈ, ਦੋ ਵਜੇ ਤੱਕ ਦਾ ਹੈ। ਇੱਕ ਸੌ ਅਠੱਤੀ ਚਾਲੀ ਯੂਨਿਟ ਹੁਣ ਤੱਕ ਡੋਨੇਟ ਹੋਏ ਨੇ। ਪੰਜਾਹ ਹੋਰ ਵੀ ਹੈਗੇ ਡੋਨਰਸ ਹਲੇ ਬੈਠੇ ਨੇ, ਦੇਖਦੇ ਆ ਕਿੰਨਾ ਅਹ, ਸਾਨੂੰ ਮਿਲਦੇ ਨੇ ਯੂਨਿਟਸ। ਖੂਨਦਾਨ ਮਹਾਦਾਨ ਔਰ ਵਧਾਈ ਦੇ ਪਾਤਰ ਨੇ ਲਾਲੀ ਬਾਈ ਜੀ ਤੇ ਉਹਨਾਂ ਦੀ ਟੀਮ, ਜਿਹੜੇ ਇਸ ਇੱਕ ਅੱਛੇ ਕਾਜ਼ ਵਾਸਤੇ।
ਕਿੰਨਵਾਂ ਕੈਂਪ ਹੈ ਜੀ?
ਇਹ ਕੈਂਪ ਕਿੰਨਾ? ਬੱਤੀ ਸਾਲ ਹੋ ਗਏ ਜੀ, ਬੱਤੀਵਾਂ ਕੈਂਪ ਹੈ, ਹਰ ਸਾਲ ਲੱਗਦਾ ਔਰ ਐਤਕੀ ਬੱਤੀਵਾਂ। ਜਿਉਂਦੇ ਰਹੋ।
ਲਾਲੀ ਜੀ, ਕਿ- ਕਿਹੜਾ ਇਹ ਕੈਂਪ ਲਗਾਇਆ ਹੈ, ਕਿਸ ਤਰ੍ਹਾਂ ਦੇ ਆਯੋਜਨ, ਉਹਦੇ ਬਾਰੇ ਪਹਿਲਾਂ ਦੱਸੋ।
ਇਹ ਜਿਹੜਾ ਕੈਂਪ ਧਰੁਵ ਪਾਂਡਵ ਕ੍ਰਿਕਟ ਸਟੇਡੀਅਮ ਦੇ ਵਿੱਚ ਅੱਜ ਲੱਗਿਆ ਹੈ, ਧਰੁਵ ਪਾਂਡਵ ਜੀ ਦੀ ਯਾਦ ਦੇ ਵਿੱਚ ਇਹ ਤੇਤੀਵਾਂ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੈ ਔਰ ਇਹ ਧਰੁਵ ਪਾਂਡਵ ਟਰਸਟ ਹੈ ਜਿਹੜਾ, ਉਹਨਾਂ ਵੱਲੋਂ ਹੀ ਆਰਗੇਨਾਈਜ਼ ਕੀਤਾ ਗਿਆ। ਅਸੀਂ ਸਾਰਿਆਂ ਨੇ ਵਲੰਟਰੀ ਤੌਰ ਦੇ ਉੱਤੇ ਇੱਥੇ ਸਭ ਨੇ ਕੰਮ ਕੀਤਾ ਔਰ ਇੱਕ ਸੌ ਪਝੱਤਰ ਤੋਂ ਜ਼ਿਆਦਾ ਇੱਥੇ ਯੂਨਿਟਸ ਰਜਿੰਦਰਾ ਹਸਪੀਟਲ ਦੀ ਟੀਮ ਡਾਕਟਰਸ ਦੀ ਆਈ ਹੈ। ਉਹਨਾਂ ਨੇ ਬੜੇ ਅੱਛੇ ਢੰਗ ਨਾਲ, ਅੱਛੇ ਬਿਹੇਵ ਨਾਲ ਇਹ ਕਾਮਯਾਬ ਕੀਤਾ ਹੈ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ। ਹਲੇ ਵੀ ਡੋਨਰਸ ਬੜੇ ਹੁੰਮ ਹੁਮਾ ਕੇ ਆ ਰਹੇ ਨੇ, ਕਿਉਂਕਿ ਲੋਕ, ਪਬਲਿਕ, ਦੁਨੀਆ ਜਿਹੜੀ ਪਟਿਆਲੇ ਦੀ ਖਾਸ ਤੌਰ ਤੇ ਹੈ, ਉਹ ਧਰੁਵ ਪਾਂਡਵ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੀ ਸੀ, ਕਿਉਂਕਿ ਇੱਕ ਬਹੁਤ ਚਮਕਦਾ ਸਿਤਾਰਾ ਸੀ। ਬਦਕਿਸਮਤੀ ਪੰਜਾਬ ਦੀ, ਪਟਿਆਲੇ ਦੀ ਇਹ ਹੈ ਵੀ ਉਹ ਸਾਡੇ ਹੱਥੋਂ ਚਲੇ ਗਏ।
ਸਰ, ਕਿੰਨਾ ਕੈਂਪ ਹੈ?
ਇਹ ਤੇਤੀਵਾਂ ਬਲੱਡ ਡੋਨੇਸ਼ਨ ਕੈਂਪ ਹੈ।
ਜੀ ਸਰ, ਕੌਣ ਕੌਣ ਇੱਥੇ ਹੋਰ ਵੀ ਆਏ ਸੀ ਸ਼ਖਸੀਅਤ, ਉਹ ਵੀ ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਸਭ ਤੋਂ ਵੱਡੀ ਸ਼ਖਸੀਅਤ ਹੈ, ਮਿਸਟਰ ਐਮ ਪੀ ਪਾਂਡਵ ਹੈ, ਮਿਸਟਰ ਕੇ ਪੀ ਪਾਂਡਵ, ਆਰ ਪੀ ਪਾਂਡਵ ਜਿਹੜੇ ਬਿਜਲੀ ਬੋਰਡ ਦੇ ਐਮ ਰਹੇ ਹੈ, ਮਿਸਟਰ ਹੌਬੀ ਧਾਲੀਵਾਲ ਜੀ, ਸੁਨੀਤਾ ਧੀਰ, ਏ ਆਈ ਜੀ ਮਿਸਟਰ ਚਹਿਲ, ਇਹ ਸਾਰੇ ਆਈ ਜਾ ਰਹੇ ਨੇ ਕਿਉਂਕਿ ਇਸ ਫੈਮਿਲੀ ਨਾਲ ਸਾਰੀ ਪਬਲਿਕ ਪਿਆਰ ਕਰਦੀ ਹੈ। ਅਸੀਂ ਜਿਹੜੇ ਜਿਹੜੇ ਵੀ ਵੀਆਈਪੀਜ਼ ਆਉਂਦੇ ਨੇ, ਉਹਨਾਂ ਦਾ ਅਸੀਂ ਆਨਰ ਵੀ ਕੀਤਾ ਸਾਡੀ ਟੀਮ ਨੇ ਔਰ ਬੜੀ ਰਿਸਪੈਕਟ ਉਹਨਾਂ ਨੂੰ ਦੇ ਕੇ, ਉਹਨਾਂ ਨੇ ਵੀ ਬੜੇ ਪਿਆਰ ਨਾਲ ਇੱਥੇ, ਉਹਨਾਂ ਦਾ ਦਿਲ ਵੀ ਨਹੀਂ ਸੀ ਕਰਦਾ ਜਾਣ ਦਾ, ਲੇਕਿਨ ਹਰੇਕ ਆਦਮੀ ਕੋਲ ਸਮੇਂ ਦੀ ਘਾਟ ਹੈ, ਆਪਣਾ ਆਪਣੇ ਹਾਜ਼ਰੀ ਲਗਵਾ ਕੇ ਸਾਰੇ ਗਏ।
ਹੁਣ ਤੱਕ ਕਿੰਨੇ ਕੁ ਜਣਿਆਂ ਵੱਲੋਂ ਲੋਕਾਂ
ਇੱਕ ਸੌ ਪਚੱਤਰ ਚਲੇ ਗਏ ਜੀ।
ਲਾਲੀ ਜੀ, ਸਰ, ਤੁਸੀਂ ਮੈਡੀਕਲ ਲਾਈਨ ਨਾਲ ਜੁੜੇ ਹੋਏ ਹੋ, ਖੂਨਦਾਨ ਦੀ ਬਹੁਤ ਜ਼ਿਆਦਾ ਮਹੱਤਤਾ ਰਹਿੰਦੀ ਹੈ ਜੀ, ਲੋਕਾਂ ਨੂੰ ਕੀ ਸੰਦੇਸ਼ ਦਓਗੇ?
ਤੇ ਹਲੇ ਵੀ ਲੱਗ ਗਏ।
ਕਿਉਂਕਿ ਅਸੀਂ ਦੇਖਿਆ ਕਹਿੰਦੇ ਅੱਜ ਬਹੁਤ ਜ਼ਿਆਦਾ ਲੋਕ ਗਿਣਤੀ ਚ ਆਏ।
ਦੇਖੋ, ਲੋਕਾਂ ਨੂੰ ਸੰਦੇਸ਼ ਤਾਂ ਨਹੀਂ ਮੇਰੀ ਹੈਸੀਅਤ, ਲੇਕਿਨ ਅਸੀਂ ਸਾਰੇ ਪਟਿਆਲੇ ਨੂੰ ਖਾਸ ਤੌਰ ਤੇ ਬੇਨਤੀ ਕਰਾਂਗੇ ਜੀ, ਜਿਹੜੇ ਅੱਗੇ ਨੂੰ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਖਾਸ ਤੌਰ ਤੇ ਧਰੁਵ ਪਾਂਡਵ ਕ੍ਰਿਕਟ ਸਟੇਡੀਅਮ ਦੇ ਵਿੱਚ ਲਗਾਉਂਦੇ ਹਾਂ, ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਇਹਦੇ ਨਾਲ ਮਾਨਵਤਾ ਦੀ ਇੱਕ ਬਹੁਤ ਵੱਡੀ ਸੇਵਾ, ਜਿਵੇਂ ਆਪਾਂ ਗਊ ਸੇਵਾ ਕਰ ਲੈਂਦੇ ਹਾਂ, ਕੰਨਿਆਦਾਨ ਕਰ ਲੈਂਦੇ ਹਾਂ, ਲੇਕਿਨ ਖੂਨਦਾਨ ਦਾ ਬਹੁਤ ਵੱਡਾ ਇੱਕ ਦਾਨ ਮੰਨਿਆ ਜਾਂਦਾ। ਇਹਦੇ ਲਈ ਮੈਂ ਪਟਿਆਲੇ ਵਾਸੀ ਆਪਣੇ ਭਰਾਵਾਂ ਭੈਣਾਂ ਨੂੰ ਬੇਨਤੀ ਕਰਾਂਗੇ, ਅਗਲੇ ਸਾਲਾਂ 'ਚ ਵੀ ਜ਼ਰੂਰ ਆ ਕੇ ਆਪਣਾ ਬਲੱਡ ਡੋਨੇਟ ਕਰੋ।
ਅਸੀਂ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ, ਜੋ ਕਿ ਸਾਡਾ ਇੱਕ ਸਾਲਾਨਾ ਫੀਚਰ ਹੈ। ਇਹ ਕੈਂਪ ਅਸੀਂ ਧਰੁਵ ਪਾਂਡਵ ਕ੍ਰਿਕਟਰ ਦੀ ਯਾਦ 'ਚ ਆਏ ਸਾਲ ਲਾਉਂਦੇ ਹਾਂ ਔਰ ਸਾਰੇ ਕ੍ਰਿਕਟ ਦੇ ਪਲੇਅਰ, ਹੋਰ ਗੇਮਾਂ ਦੇ ਸਪੋਰਟਸ ਪਰਸਨ, ਯੰਗ ਪਰਸਨ ਇਸ ਮੌਕੇ ਤੇ ਬਲੱਡ ਡੋਨੇਟ ਕਰਦੇ ਨੇ। ਅੱਜ ਦੇ ਕੈਂਪ ਵਿੱਚ ਵੀ ਸਾਨੂੰ ਉਮੀਦ ਹੈ ਕਿ ਦੋ ਸੌ ਤੋਂ ਉੱਪਰ ਬਲੱਡ ਡੋਨਰਸ ਆਉਣਗੇ। ਧਰੁਵ ਪਾਂਡਵ ਜੀ ਜਿਹੜੇ ਨੇ, ਮੇਰੇ ਭਤੀਜੇ ਲੱਗਦੇ ਸੀ ਤੇ ਮੇਰੇ ਵੱਡੇ ਬ੍ਰਦਰ ਮਿਸਟਰ ਐਮ ਪੀ ਪਾਂਡਵ ਦੇ ਬੇਟੇ ਨੇ। ਉਹ ਆਪਣੇ ਵੇਲੇ ਦੇ ਬਹੁਤ ਵੱਡੇ ਕ੍ਰਿਕਟ ਦੇ ਪਲੇਅਰ ਸੀ ਔਰ ਉਹਨਾਂ ਨੇ ਸਭ ਤੋਂ ਛੋਟੀ ਉਮਰ 'ਚ ਇੱਕ ਹਜ਼ਾਰ ਰਨ ਫਸਟ ਕਲਾਸ ਕ੍ਰਿਕਟ 'ਚ ਬਣਾਏ ਸੀ, ਜੋ ਅੱਜ ਤੱਕ ਵੀ ਰਿਕਾਰਡ ਹੈ। ਤੇ ਉਹਨਾਂ ਦੇ ਜਿਹੜੇ ਕੰਟੈਂਪਰੇਰੀ, ਜਿਹੜੇ ਇਕੱਠੇ ਖੇਡਦੇ ਸੀ ਜੂਨੀਅਰ ਇੰਡੀਆ ਟੀਮ 'ਚ, ਉਹ ਨੇ ਸਚਿਨ ਤੇਂਦੁਲਕਰ, ਸੌਰਵ ਗਾਂਗੁਲੀ, ਅਨਿਲ ਕੁੰਬਲੇ, ਰਾਹੁਲ ਦਰਾਵਿੜ, ਜਵਾਗਲ ਸ਼੍ਰੀਨਾਥ, ਅਜੇ ਜਡੇਜਾ। ਇਹ ਸਾਰਾ ਇੱਕੋ ਬੈਚ ਸੀ ਇਹਨਾਂ ਦਾ ਇੰਡੀਅਨ ਸਕੂਲ ਦਾ। ਔਰ ਅਗਰ ਤੁਸੀਂ ਪੁਰਾਣੇ ਰਿਕਾਰਡ ਦੇਖੋ ਤਾਂ ਧਰੁਵ ਐਜ਼ ਬੈਟਸਮੈਨ ਹਮੇਸ਼ਾ ਨੰਬਰ ਵਨ ਰਹੇ ਨੇ, ਤੇਂਦੁਲਕਰ ਐਂਡ ਅਦਰ ਦੋ ਔਰ ਤਿੰਨ ਤੇ ਰਹੇ ਨੇ। ਗਾਂਗੁਲੀ ਬਹੁਤ ਆਊਟਸਟੈਂਡਿੰਗ ਪਲੇਅਰ ਸੀਗਾ। ਅਨਫੋਰਚੂਨੇਟਲੀ ਬਾਨਵੇਂ ਚ ਜ਼ੋਨ ਦਾ ਮੈਚ ਖੇਲ ਕੇ ਆ ਰਹੇ ਸੀ ਤੇ ਰਾਜਪੁਰ ਅੰਬਾਲੇ ਦੇ ਕੋਲ ਇੱਕ ਕਾਰ ਐਕਸੀਡੈਂਟ, ਉਹਨਾਂ ਦੀ ਡੈਥ ਹੋ ਗਈ। ਔਰ ਅਹ, ਬੜੀ ਇੱਕ ਪ੍ਰਮਾਤਮਾ ਦੀ ਗੱਲ ਹੈ ਕਿ ਜਿਹੜਾ ਮੈਚ ਉਹ ਜ਼ੋਨ ਦਾ north zone versus east zone ਖੇਲ ਕੇ ਆ ਰਹੇ ਸੀ, ਉਹਦੇ ਲਾਸਟ ਮੈਚ ਦੇ ਵੀ ਮੈਨ ਆਫ the match ਹੋਈ ਸੀ। ਮੈਨ ਆਫ the match ਦਾ ਉਹਨਾਂ ਨੂੰ ਅਵਾਰਡ ਮਿਲਿਆ ਸੀ। ਬਹੁਤ ਹੀ ਵੱਡੇ ਆਊਟਸਟੈਂਡਿੰਗ ਪਲੇਅਰ ਸੀ। ਤੋ ਅਸੀਂ ਇਸ ਬੱਚੇ ਦੀ ਯਾਦ 'ਚ ਹਰ ਸਾਲ ਹਰ ਸਾਲ ਇੱਕ ਕੈਂਪ ਲਾਉਂਦੇ ਹਾਂ। ਤੇ ਅੱਜ ਵੀ ਬਾਨਵੇਂ, ਤੀਹ ਜਨਵਰੀ ਨੂੰ ਉਹਨਾਂ ਦੀ ਡੈਥ ਹੋਈ ਸੀ।
ਕੈਂਪ ਲਗਾਉਂਦੇ ਨੂੰ ਕਿੰਨੇ ਸਾਲ ਹੋ
ਇਹ ਤੇਤੀਵਾਂ ਹੈ ਜੀ, ਹਰੇਕ ਸਾਲ ਲੱਗਦਾ, ਹਰੇਕ ਸਾਲ ਬਲੱਡ ਡੋਨੇਸ਼ਨ ਬਲੱਡ ਡੋਨੇਸ਼ਨ ਦਾ ਹੀ ਕੈਂਪ ਲੱਗਦਾ।
ਬਲੱਡ ਕੈਂਪ ਲਗਾ ਰਹੇ
ਉਹਦੀ ਯਾਦ 'ਚ ਅਸੀਂ ਇੱਕ ਧਰੁਵ ਪਾਂਡਵ ਕ੍ਰਿਕਟ ਟਰਸਟ ਬਣਾਇਆ, ਜਿਹੜਾ ਅਸੀਂ ਫੈਮਿਲੀ ਨੇ ਬਣਾਇਆ। ਇਹਦਾ ਕੈਂਪ ਦਾ ਜਿਹੜਾ ਆਰਗੇਨਾਈਜੇਸ਼ਨ ਦਾ ਸਾਰਾ ਕੁਛ ਹੈ, ਉਹ ਟਰਸਟ ਵੱਲੋਂ ਕੀਤਾ ਜਾਂਦਾ ਹੈ। ਔਰ ਲੇਕਿਨ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਡੋਨਰ ਦੇ, ਉਸ ਬੱਚੇ ਦੀ ਯਾਦ ਕ੍ਰਿਕਟ ਪਲੇਅਰ, ਬਾਕੀ ਗੇਮਾਂ ਦੇ ਯੰਗ ਬॉयਜ਼ ਆ ਕੇ ਉਹਦੇ ਖੁੱਲ੍ਹੇ ਦਿਲ ਨਾਲ ਦਾਨ ਕਰਦੇ ਨੇ। ਔਰ ਆਪਾਂ ਸਭ ਜਾਣਦੇ ਹਾਂ ਕਿ ਖੂਨਦਾਨ ਤੋਂ ਬੜਾ ਦਾਨ ਕੋਈ ਹੈ ਨਹੀਂ। ਇਹਨਾਂ ਦਾ ਇੱਕ ਯੂਨਿਟ ਖੂਨ ਦਿੱਤਾ ਪਤਾ ਨਹੀਂ ਕਿੰਨੀ ਜਾਨਾਂ ਬਚਾਉਂਦਾ। ਸੋ ਲੱਗੇ ਹੋਏ ਆ ਜੀ, ਜਿੰਨੇ ਸਾਲ ਚੱਲਣਾ ਇਹਨੂੰ ਚਲਾਵਾਂਗੇ ਸਾਰੇ, ਮੈਂ ਕਹਿ ਸਕਦਾ।
ਸੰਦੇਸ਼ ਕੀ ਦੇਣਾ ਚਾਹੇਂਗੇ ਨੌਜਵਾਨ ਪੀੜ੍ਹੀ ਨੂੰ, ਜਿਹੜੀ ਕਿ ਨਸ਼ੇ ਦੀ ਪੈ ਰਹੀ ਹੈ ਜੀ?
ਨੌ ਨੌਜਵਾਨ ਪੀੜ੍ਹੀ ਨੂੰ ਮੇਰਾ ਸੰਦੇਸ਼ ਇਹ ਹੈ ਜੀ ਕਿ ਹਰੇਕ ਪੇਰੈਂਟ ਦੀ ਜ਼ਿੰਮੇਵਾਰੀ ਹੈ ਕਿ ਆਪਣੇ ਬੱਚੇ ਨੂੰ ਕੰਪਲਸਰੀ ਸਪੋਰਟਸ ਕਰਾਉਣ, ਖੇਲਾਂ ਚ ਲਾਉਣ। ਨਾਟ ਨੈਸੈਸਰੀਲੀ ਕਿ ਹਰੇਕ ਬੰਦੇ ਨੇ ਹਿੰਦੁਸਤਾਨ ਖੇਲਣਾ ਹੈ, ਇੰਟਰਨੈਸ਼ਨਲ ਖੇਲਣਾ ਹੈ, ਲੇਕਿਨ ਇਨੀਸ਼ੀਅਲ ਖੇਡਾਂ 'ਚ ਬੱਚਿਆਂ ਦਾ ਰੁਝਾਨ ਬੜਾ ਜ਼ਰੂਰੀ ਹੈ। ਖੇਡਾਂ 'ਚ ਬੱਚੇ ਰੁਚੀ ਲੈਣ, ਮੈਦਾਨਾਂ 'ਚ ਆਉਣ, ਪੇਰੈਂਟਸ ਉਹਨਾਂ ਨੂੰ ਵਾਚਫੁਲ ਆਈ 'ਚ ਰੱਖਣ ਤਾਂ ਕਿ ਬੱਚੇ ਕਿਸੇ ਕੁਰਸਤੇ 'ਤੇ ਨਾ ਪੈਣ। ਇਹ ਬੜਾ ਜ਼ਰੂਰੀ ਹੈ। ਸੋ ਸਭ ਤੋਂ ਇੰਪੋਰਟੈਂਟ ਹੈ ਕਿ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਪੇਰੈਂਟਸ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਰਨੀ ਚਾਹੀਦੀ ਹੈ। ਇਹ ਹੈ, this is my message. ਧੰਨਵਾਦ।